ਦੇ ਕੰਮ ਕਾਰ ਕਰਦੇ ਕਰਦੇ ਆ ਫਿਰ ਬੰਦਾ ਤੁਹਾਨੂੰ ਪਤਾ ਥਕਾਵਟ ਵੀ ਹੋ ਜਾਂਦੀ ਹੈ। ਤੇ ਬਾਕੀ ਆਪਾਂ ਵੀਡੀਓ ਦੇ ਵਿੱਚ ਗੱਲਬਾਤ ਕਾਫੀ ਕੀਤੀ। ਮੈਂ ਕਿਹਾ ਸੀ ਕਿ ਕਾਫੀ ਜਿਹੜੇ ਵੀਰ ਭਰਾ ਨੇ ਵੀ ਆਪਾਂ ਕੰਟੀਨਿਊ ਕੰਮ ਕਿਸ ਤਰ੍ਹਾਂ ਕਰਨਾ, ਤੇ ਉਹ ਤੁਸੀਂ ਜ਼ਰੂਰ ਗੱਲ ਕਰਕੇ ਗੌਰ ਕਰਿਓ। ਬਾਕੀ ਮੈਂ ਜਿਹੜੇ ਨਵੇਂ ਵੀਰ ਭਰਾ ਮੇਰੇ ਨਾਲ ਜੁੜੇ ਨੇ, ਉਹਨਾਂ ਨੂੰ ਮੈਂ ਇਹੀ ਰਿਕੁਐਸਟ ਕਰੂੰਗਾ ਕਿ ਆਪਣੇ ਵੱਲੋਂ ਹੰਬਲ ਜਿਹੀ ਰਿਕੁਐਸਟ ਹੈ ਕਿ ਤੁਸੀਂ ਆਪਣਾ ਜਿਹੜਾ ਵਾਚ ਟਾਈਮ ਹੈ ਉਹ ਲਾਈਵ ਸਟ੍ਰੀਮਿੰਗ ਕਰੋ, ਠੀਕ ਹੈ, ਪ੍ਰੋਪਰ ਕੰਮ ਕਰੋ ਵਧੀਆ ਤਰੀਕੇ ਨਾਲ। ਜਿੰਨੇ ਵੀਰ ਭਰਾ ਤੁਹਾਡੇ ਨਾਲ ਲਾਈਵ ਦੇ ਵਿੱਚ ਜੁੜਦੇ ਨੇ, ਗੱਲਬਾਤ ਕਰਦੇ ਨੇ, ਤੁਸੀਂ ਆਪਣੀ ਗੱਲ ਨੂੰ ਖੋਲ੍ਹ ਕੇ ਵਧੀਆ ਤਰੀਕੇ ਨਾਲ ਕਰੋ, ਤਾਂ ਜੋ ਜਿਹੜੇ ਤੁਹਾਨੂੰ ਲੋਕ ਵੀਰ ਭਰਾ ਸੁਣਦੇ ਨੇ ਜਾਂ ਉਹ ਤੁਹਾਡੀ ਗੱਲਬਾਤ ਵੇਖਦੇ ਨੇ, ਉਹਨਾਂ ਨੂੰ ਕੁਝ ਸਿੱਖਣ ਨੂੰ ਮਿਲੇ। ਕਿਉਂਕਿ ਮੈਨੂੰ ਲੱਗਦਾ ਕਿ ਬਹੁਤ ਘੱਟ ਪੰਜਾਬੀ ਕ੍ਰੀਏਟਰ ਨੇ, ਸਾਡੇ ਵੀਰ ਭਰਾ ਨੇ, ਜਿਹੜੇ ਬੰਦੇ ਨੂੰ ਬਹੁਤ ਵਿਸਥਾਰ ਨਾਲ ਦੱਸਦੇ ਨੇ। ਨਹੀਂ ਤਾਂ ਹੁਣ ਤੱਕ ਤੁਸੀਂ ਜਿੰਨੀਆਂ ਮਰਜ਼ੀ ਵੀਡੀਓ ਕੱਢ ਲਓ ਵੀ ਵਾਚ ਟਾਈਮ ਕਿੱਦਾਂ ਵਧੂਗਾ, ਸਬਸਕ੍ਰਾਈਬਰ ਕਿੱਦਾਂ ਗੇਨ ਹੋਣਗੇ, ਇਹ ਸਾਰੀਆਂ ਗੱਲਾਂ ਬਸ ਇੱਦਾਂ ਉਹਨਾਂ ਹੀ ਚੱਲਦੀਆਂ ਰਹਿੰਦੀਆਂ ਨੇ। ਇਹਦੇ ਵਿੱਚੋਂ ਬਹੁਤ ਘੱਟ ਲੋਕ ਨੇ, ਮੈਂ ਲਾਇਲ ਜਿਹੇ ਲੋਕ ਹੋਣਗੇ ਵੀ ਜਿਹੜੇ ਪ੍ਰੋਪਰ ਤੁਹਾਨੂੰ ਜਾਣਕਾਰੀ ਇਸ ਚੀਜ਼ ਦੀ ਦਿੰਦੇ ਨੇ ਵੀ ਪ੍ਰੋਪਰ ਸਬਸਕ੍ਰਾਈਬਰ ਕਿਵੇਂ ਵਧਣਗੇ, ਪ੍ਰੋਪਰ ਤੁਹਾਡਾ ਵਾਚ ਟਾਈਮ ਕਿੱਦਾਂ ਹੋਊਗਾ, ਤੇ ਪ੍ਰੋਪਰ ਤੁਸੀਂ ਜਿਹੜਾ ਪੂਰਾ ਐਲਗੋਰਿਦਮ ਹੈ YouTube ਦਾ ਉਹ ਕਿਸ ਤਰ੍ਹਾਂ ਕੰਮ ਕਰਦਾ, ਤੁਹਾਨੂੰ ਬਹੁਤ ਘੱਟ ਲੋਕ ਦੱਸਣ ਵਾਲੇ ਮਿਲਣਗੇ, ਠੀਕ ਹੈ। ਬਾਕੀ ਲਾਈਵ ਦੇ ਵਿੱਚ ਜੁੜਿਆ ਕਰੋ। ਲਾਈਵ ਦੇ ਵਿੱਚ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਵਧੀਆ ਤਰੀਕੇ ਨਾਲ ਸਾਰੇ ਭੈਣ ਭਰਾਵਾਂ ਨੂੰ ਦੱਸ ਸਕੀਏ, ਤਾਂ ਜੋ ਚਲੋ ਮੈਨੂੰ ਇਹ ਹੈ ਕਿ ਜਿੰਨੇ ਕੁ ਜਾਣਕਾਰੀ ਮੈਨੂੰ ਹੈ, ਮੈਂ ਨਹੀਂ ਕਹਿੰਦਾ ਕਿ ਮੈਂ ਬਹੁਤਾ ਮੈਨੂੰ ਜਾਣਕਾਰੀ ਹੈ, ਪਰ ਜਿੰਨਾ ਕੁ ਮੈਨੂੰ ਪਤਾ ਲੱਗ ਰਿਹਾ ਜਾਂ ਜਿੰਨਾ ਕੁ ਮੈਂ ਆਪਣੇ ਚੈਨਲ 'ਤੇ ਕੰਮ ਕੀਤਾ ਜਾਂ ਜਿੰਨਾ ਕੁ ਮੈਨੂੰ ਰਿਸਪੋਂਸ ਮਿਲਿਆ, ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਿੰਨਾ ਕੁ ਮੈਂ ਜਾਣਿਆ ਓਨਾ ਕੁ ਮੈਂ ਦੱਸ ਸਕਾਂ, ਕਿਉਂਕਿ ਗਿਆਨ 'ਚ ਵਾਧਾ ਹਮੇਸ਼ਾ ਹੀ ਹੁੰਦਾ। ਜਦੋਂ ਜਦੋਂ ਤੁਹਾਨੂੰ ਗਿਆਨ ਹੈਗਾ ਤਾਂ ਤੁਸੀਂ ਥੋੜ੍ਹਾ ਜਿਹਾ ਹੋਰ ਗਿਆਨ ਦੋਗੇ ਤਾਂ ਤੁਹਾਡੇ ਗਿਆਨ 'ਚ ਵਾਧਾ ਹੋ ਜਾਊਗਾ। ਅਤੇ ਮੇਰੀ ਵੀ ਕੋਸ਼ਿਸ਼ ਇਹੀ ਹੈ ਕਿ ਮੈਂ ਚਲੋ ਜਿੰਨੇ ਕੁ ਤੁਸੀਂ ਜੁੜਦੇ ਹੋ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਜ਼ਰੂਰ ਦੱਸਾਂ। ਬਾਕੀ ਕੋਸ਼ਿਸ਼ ਕਰਿਆ ਕਰੋ, ਚੰਗਾ ਕੰਮ ਕਰਦੇ ਰਹੋ ਤੇ ਵਧੀਆ ਕ੍ਰੀਏਟ ਕਰੋ ਅਤੇ ਆਪਣੀ ਜਿਹੜੀ ਆਡੀਅੰਸ ਉਹਨੂੰ ਪ੍ਰੋਪਰ ਬਣਾਓ, ਆਪਣਾ ਮੇਨਟੇਨ ਕੰਮ ਕਰਦੇ ਰਹੋ। ਬਾਕੀ ਸਾਰਾ ਕੁਝ ਜਿੰਦਾਬਾਦ ਚੱਲਦਾ ਰਹਿੰਦਾ, ਕੰਮ ਕਾਰ ਹੁੰਦੇ ਰਹਿੰਦੇ ਆ, ਅਤੇ ਤੁਸੀਂ ਪ੍ਰੋਪਰ ਜ਼ਰੂਰ ਇਹ ਚੀਜ਼ਾਂ ਵੱਲ ਧਿਆਨ ਦਿਓ। ਅਤੇ ਹੁਣ ਆਪਣਾ ਨਾਲੇ ਤਾਂ ਅੱਜ ਦੀ ਵੀਡੀਓ ਅਤੇ ਨਾਲੇ ਅੱਜ ਦਾ ਤੁਸੀਂ ਇੱਕ ਤਰ੍ਹਾਂ ਸ਼ੋਰਟ ਵੀਡੀਓ ਬਲੌਗ ਲਾ ਲਓ, ਜੋ ਮਰਜ਼ੀ ਲਾ ਲਓ, ਕਿ ਅੱਜ ਸਮਾਂ ਘੱਟ ਸੀ ਮੇਰੇ ਕੋਲ, ਪਰ ਮੈਂ ਫਿਰ ਵੀ ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਮੇਰੀ ਕੋਸ਼ਿਸ਼ ਸੀ ਕਿ ਤੁਹਾਡੇ ਨਾਲ ਕੋਈ ਗੱਲਬਾਤ ਮੈਂ ਸਾਂਝੀ ਜ਼ਰੂਰ ਕਰਾਂ, ਕਿਉਂਕਿ ਅੱਜ ਰੁਝੇਵੇਂ ਬਹੁਤ ਸੀ, ਮੈਂ ਇੱਧਰੋਂ ਇੱਕ ਦੋ ਕੰਮ ਕਰਨੇ ਸੀ, ਮੈਂ ਰਸਤੇ 'ਚ ਆ ਰਿਹਾ ਸੀ ਅਤੇ ਉਹ ਉੱਦਾਂ ਜਿਹੜਾ ਪ੍ਰੋਪਰ ਮੈਂ ਗੱਲਬਾਤ ਕਰਨੀ ਸੀ, ਮੈਂ ਤੁਹਾਡੇ ਨਾਲ ਥੀਮ ਕਿਹਾ ਸੀ ਕਿ ਮੈਂ ਉਹ ਪ੍ਰੋਪਰ ਗੱਲ ਕਰੂੰਗਾ, ਪਰ ਮੇਰੇ ਕੋਲ ਸਮਾਂ ਨਹੀਂ ਵੱਜਿਆ ਥੋੜ੍ਹਾ ਜਿਹਾ ਵੀ ਮੈਂ ਪ੍ਰੋਪਰ ਤੁਹਾਡੇ ਨਾਲ ਗੱਲ ਕੀਤੀ। ਪਰ ਚਲੋ ਜਿੰਨਾ ਕੁ ਸਮਾਂ ਲੱਗਿਆ ਮੈਂ ਤੁਹਾਡੇ ਨਾਲ ਵੀਡੀਓ ਦੇ ਵਿੱਚ ਵੀ ਗੱਲਬਾਤ ਨਾਲ ਨਾਲ ਕੰਟੀਨਿਊ ਕਰ ਰਿਹਾ ਸੀ। ਪਰ ਮੈਂ ਕਾਫੀ ਵੀਰਾਂ ਨਾਲ ਵਾਅਦਾ ਕੀਤਾ ਸੀ ਕਿ ਮੈਂ ਇਹ ਵੀਡੀਓ ਕਲਿੱਪ ਜ਼ਰੂਰ ਬਣਾ ਕੇ ਤੁਹਾਡੇ ਤੱਕ ਦੱਸੂੰਗਾ ਕਿ ਤੁਸੀਂ ਕਿਸ ਤਰ੍ਹਾਂ ਪ੍ਰੋਪਰ ਕੰਮ ਕਰਨਾ, ਕਿਉਂਕਿ ਮੈਂ ਇਹੀ ਅੱਗੇ ਗੱਲ ਕਹਿ ਰਿਹਾ ਕਿ ਕੋਈ ਬੰਦਾ ਥੱਲੇ ਕਮੈਂਟ ਸਿਸਟਮ ਦੇ ਵਿੱਚ ਇਹ ਨਾ ਕਵੇ ਕਿ ਯਾਰ ਬਈ ਤੇਰਾ ਆਪਦਾ ਚੈਨਲ, ਆਪਦੇ ਤੇਰੇ ਸਬਸਕ੍ਰਾਈਬਰ, ਚਲੋ ਸਬਸਕ੍ਰਾਈਬਰ ਵਧੀਆ ਨੇ, ਕੋਈ ਬੰਦਾ ਕਹਿੰਦਾ ਵਿਊ ਘੱਟ ਨੇ। ਵੀਰੇ ਵਿਊਆਂ ਦਾ ਕੋਈ ਚੱਕਰ ਨਹੀਂ, ਪਰ ਇਹ ਆ ਕਿ ਬਹੁਤ ਘੱਟ ਲੋਕ ਨੇ ਜਿਹੜੇ ਪ੍ਰੋਪਰ ਜਾਣਕਾਰੀ ਦਿੰਦੇ ਨੇ।
ਇੱਦਾਂ ਲੱਤ ਫੜ ਲਈ, ਬਾਂਹ ਫੜ ਲਈ, ਇੱਦਾਂ ਗੱਲਬਾਤ ਨਹੀਂ ਬਣਦੀ ਵੀਰੇ। ਸੋ ਪ੍ਰੋਪਰ ਗਾਈਡਲਾਈਨ ਕਰਨਾ ਹੱਕ ਬਣਦਾ। ਚਲੋ ਜਿੰਨੀ ਕੁ ਜਾਣਕਾਰੀ ਮੈਨੂੰ ਹੈ ਤੁਹਾਨੂੰ ਦਿੱਤੀ ਹੈ, ਚੰਗੀ ਲੱਗੀ ਅੱਗੇ ਸ਼ੇਅਰ ਕਰ ਦਿਓ, ਨਾ ਚੰਗੀ ਲੱਗੀ ਤਾਂ ਵੀਰੇ ਕੋਈ ਗੱਲ ਨਹੀਂ, ਜਿੱਥੇ ਇੰਨੀਆਂ ਵੀਡੀਓ ਦੇਖੀਆਂ ਨੇ ਇੱਕ ਮੇਰੀ ਵੀਡੀਓ ਦੇਖ ਲਿਓ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਚੈਨਲ ਤੇ ਪਹਿਲੀ ਵਾਰ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰ ਦਿਓ। ਬਾਕੀ ਨਾਲ ਆਪਸ਼ਨ ਬਣੀ ਹੁੰਦੀ ਹੈ ਸੁਪਰ ਚੈਟ ਦੀ, ਸੁਪਰ thanks ਦੀ, ਉਹ ਵੀ ਤੁਸੀਂ ਨਾਲ ਨਾਲ ਕਰ ਸਕਦੇ ਹੋ ਤੇ ਚੈਨਲ ਦੀ ਰੀਚ ਵਧਾ ਸਕਦੇ ਹੋ। ਤੇ ਇੰਨੀ ਗੱਲ ਕਰਦਾ ਹੋਇਆ ਅਗਲੀ ਨੈਕਸਟ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਮਿਲਾਂਗੇ। ਤਦ ਤੱਕ ਲਈ ਦਿਓ ਇਜਾਜ਼ਤ, ਤੁਹਾਡਾ ਆਪਣਾ ਗੁਰਜੋਤ, ਪੰਜਾਬ ਪੰਜਾਬੀਅਤ ਜਿੰਦਾਬਾਦ।